ਆ ਜਾਓ ਆ ਜਾਓ ਸੰਧੂ ਸਾਹਿਬ, ਦਿਖਾਵਾਂ ਤੁਹਾਨੂੰ, ਨਹੀਂ ਯਕੀਨ ਆਉਂਦਾ ਤਾਂ।
ਯਾਰ ਇੰਨਾ ਵਜਨ, ਤਿੰਨ ਤਿੰਨ ਕਿਲੋ ਵਜਨ ਥੋੜਾ ਘਟਦਾ ਹੁੰਦਾ ਇੱਕ ਹਫ਼ਤੇ ਦੇ ਵਿੱਚ।
ਉਹ ਹਫ਼ਤੇ ਦੇ ਵਿੱਚ ਘਟ ਗਿਆ ਨਾ ਤਿੰਨ ਕਿਲੋ ਵਜਨ। ਮੈਂ ਇਹੋ ਜਿਹੀ ਚੀਜ਼ ਹੀ ਬਣਾਈ ਸੀ ਤੇ ਐਵੇਂ ਦੀ ਚੀਜ਼ ਵਰਤੀ ਤੇ ਤਿੰਨ ਕਿਲੋ ਵਜਨ ਘਟ ਗਿਆ ਹਫ਼ਤੇ 'ਚ। ਆਇਆ ਤੁਹਾਨੂੰ ਕੰਡੇ ਤੇ ਚੜ੍ਹ ਕੇ ਦਿਖਾ ਦਿੰਨੀ ਆ।
ਲਿਆ ਯਾਰ, ਤੇਰਾ ਸਤਾਹਠ ਕਿਲੋ ਤਾਂ ਪਹਿਲਾਂ ਸੀ ਵਜਨ, ਤੋਂ ਦੇਖ ਲੈਨੇ ਕਿੰਨਾ ਕੁ ਗਲਿਆ।
ਹੁਣ ਤਰੇਹਠ ਰਹਿ ਗਿਆ।
ਤਰੇਹਠ ਕਿੱਥੋਂ ਰਹਿ ਗਿਆ? ਐਵੇਂ ਮਰੀ ਜਾਂਦੀ ਤੇ।
ਆ ਜਾਓ ਆ ਜਾਓ, ਦਿਖਾ ਦਿੰਨੀ ਆ। ਆ ਜਾਓ, ਵੇਖ ਲਓ, ਆ ਵੇਖ ਲਓ।
ਯਾਰ ਆਹ ਤਾਂ ਕਮਾਲ ਹੋ ਗਈ ਪਵਨ ਯਾਰ, ਤਰੇਹਠ ਕਿਲੋ weight ਰਹਿ ਗਿਆ ਤੇਰਾ।
ਤੇ ਹੋਰ ਐਵੇਂ ਤੁਸੀਂ ਮੰਨਦੇ ਹੀ ਨਹੀਂ ਸੀਗੇ।
ਐਵੇਂ ਦਾ ਕੀ ਐਵੇਂ ਦਾ ਕੀ ਬਣਾ ਕੇ ਖਾਧਾ?
ਬਹੁਤ ਹੀ ਵਧੀਆ ਚੀਜ਼ ਬਣਾ ਕੇ ਪੀਤੀ ਆ ਜਿਹੜੀ ਆਪਣੇ ਘਰੇ ਹੀ ਸੀਗੀ।
ਅੱਛਾ, ਫਿਰ ਤਾਂ ਆਪਾਂ ਆਪਦੇ ਦੋਸਤਾਂ ਨੂੰ ਵੀ ਦੱਸ ਦਈਏ ਪਵਨ।
ਹਾਂਜੀ ਸੰਧੂ ਸਾਹਿਬ, ਇਹਦੇ ਚ ਕੀ ਹੈ, ਆਪਾਂ ਤਾਂ ਆਪਦੇ ਖੇਤਾਂ ਦੇ ਵਿੱਚੋਂ ਫ੍ਰੀ ਵਰਗਾ ਪੁਦੀਨਾ ਤੋੜ ਕੇ ਲੈ ਆਏ ਆ ਵਾਧੂ ਸਾਰਾ।
ਸਹੀ ਹੈ ਪਵਨ, ਪੁਦੀਨੇ ਤੋਂ ਹੀ ਬਣ ਜੂਗੀ।
ਹਾਂਜੀ, ਤੇ ਮੈਨੂੰ ਇੱਕ ਭਰਾ ਨੇ ਦੱਸਿਆ ਸੀ, ਕਹਿੰਦੇ ਇਹਨਾਂ ਚੀਜ਼ਾਂ ਤੋਂ ਹੀ ਆਪਾਂ ਬਹੁਤ ਵਧੀਆ ਡਰਿੰਕ ਬਣਾ ਕੇ ਪੀ ਸਕਦੇ ਹਾਂ, ਜਿਹਦੇ ਨਾਲ ਆਪਣਾ ਗਰਮੀਆਂ ਦੇ ਵਿੱਚ ਭਾਰ ਆ ਜਿਹੜਾ ਕਿ ਦਿਨਾਂ ਦੇ ਵਿੱਚ ਹੀ ਘਟਣਾ ਸ਼ੁਰੂ ਹੋ ਜਾਊਗਾ।
ਠੀਕ
ਤਾਂ ਉਸ ਤੋਂ ਆਪਾਂ ਕੀ ਕਰਨਾ, ਸਭ ਤੋਂ ਪਹਿਲਾਂ ਆਪਾਂ ਪੁਦੀਨਾ ਲੈ ਲੈਣਾ, ਫਰੈਸ਼ ਪੁਦੀਨਾ ਹੀ ਲੈਣਾ, ਕੋਈ ਤੁਸੀਂ ਪਾਊਡਰ ਨਹੀਂ ਲੈਣਾ ਪੁਦੀਨੇ ਵਾਲਾ। ਤੁਹਾਡੇ ਕੋਲ ਹਰਾ ਪੁਦੀਨਾ ਹੋਣਾ ਚਾਹੀਦਾ। ਤੇ ਹੁਣ ਆਪਾਂ ਇਹਦੇ ਪੱਤੇ ਆ ਜਿਹੜੇ ਕਿ ਅਲੱਗ ਕਰ ਲਾਂਗੇ, ਪੱਤੇ ਤੋੜ ਲਾਂਗੇ।
ਠੀਕ
ਠੀਕ ਹੈ ਜੀ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਧੋ ਲਿਆ ਹੈਗਾ ਪਾਣੀ ਨਾਲ, ਸਾਫ਼ ਕਰ ਲਿਆ।
ਠੀਕ ਠੀਕ
ਸਭ ਤੋਂ ਜ਼ਿਆਦਾ ਕੁਆਂਟੀਟੀ 'ਚ ਜਿਹੜਾ ਕਿ ਪੁਦੀਨਾ ਹੋਣਾ ਚਾਹੀਦਾ।
ਠੀਕ ਠੀਕ
ਠੀਕ ਹੈ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਦੋ ਚਮਚ ਸੌਂਫ ਦੇ।
ਠੀਕ
ਤੇ ਹੁਣ ਆਪਾਂ ਉਹਨੇ ਜਿੰਨੀ ਸੌਂਫ ਲਈ ਸੀ ਓਨਾ ਹੀ ਆਪਾਂ ਜਿਹੜਾ ਕਿ ਜੀਰਾ ਲੈ ਲਿਆ।
ਠੀਕ
ਤੇ ਇੱਥੇ ਆਪਾਂ ਦਸ ਪੰਦਰਾਂ ਜਿਹੜੀਆਂ ਲੈ ਲਈਆਂ ਜੀ ਕਾਲੀਆਂ ਮਿਰਚਾਂ।
ਠੀਕ
ਤੇ ਹੁਣ ਆਪਾਂ ਦੋਸਤੋ ਇਹਦੇ ਵਿੱਚ ਤੁਸੀਂ ਜਿਹੜਾ ਕਿ ਦੂਸਰਾ ਅਦਰਕ ਵੀ ਪਾ ਸਕਦੇ ਹੋ। ਤੇ ਆਪਾਂ ਇਹਦੇ ਵਿੱਚ ਜਿਹੜਾ ਕਿ ਦੋ ਚਮਚ ਅਦਰਕ ਪਾਊਡਰ ਦੇ ਪਾ। ਤੇ ਹੁਣ ਆਪਾਂ ਇਹਦੇ ਵਿੱਚ ਪਾਇਆ ਜੀ ਐਡਾ ਕੁ ਟੁਕੜਾ ਛੋਟਾ ਜਿਹਾ ਹੈਗਾ ਇਹ, ਇਹ ਹੈਗਾ ਜੀ ਦਾਲਚੀਨੀ ਦਾ।
ਠੀਕ ਠੀਕ
ਠੀਕ ਹੈ ਜੀ। ਤੇ ਹੁਣ ਆਪਾਂ ਦੋਸਤੋ ਲਈ ਹੈ ਜੀ ਕੱਚੀ ਹਲਦੀ। ਜੇ ਹਲਦੀ ਪਾਊਡਰ ਪਾਉਣਾ ਤੇ ਤੁਹਾਡੇ ਕੋਲ ਹਲਦੀ ਹੈ ਜਿਹੜੀ ਪਿਓਰ ਹੋਣੀ ਚਾਹੀਦੀ ਆ।
ਕ
ਠੀਕ ਹੈ ਜੀ, ਕੋਈ ਮਿਲਾਵਟ ਵਾਲੀ ਨਹੀਂ ਹੋਣੀ ਚਾਹੀਦੀਗੀ। ਹੁਣ ਆਪਾਂ ਇਹਨੂੰ ਹਲਦੀ ਨੂੰ ਛਿੱਲ ਲੈਂਦੇ ਆ ਤੇ ਛਿੱਲ ਕੇ ਟੁਕੜੇ ਕਰਕੇ ਇਹਦੇ ਵਿੱਚ ਪਾਵਾਂਗੇ। ਤੇ ਸਾਰੀ ਹਲਦੀ ਜਿੰਨੀ ਆਪਾਂ ਤੁਹਾਨੂੰ ਕਿਹਾ ਇੰਨੀ ਹਲਦੀ ਵੈਸੇ ਤਾਂ ਹਜੇ ਤੱਕ ਤਾਂ ਦੋਸਤੋ ਮਿਲ ਜੂਗੀ, ਕੱਚੀ ਹਲਦੀ ਬਾਜ਼ਾਰਾਂ ਦੇ ਵਿੱਚੋਂ ਮਿਲ ਸਕਦੀ ਆ, ਪਰ ਇਸ ਤੋਂ ਬਾਅਦ ਆ ਜਿਹੜੀ ਤੁਹਾਨੂੰ ਹਲਦੀ ਨਹੀਂ ਮਿਲਣੀ ਵਧੀਆ ਕੱਚੀ। ਦੋਸਤੋ ਤੁਸੀਂ ਆ ਜਿਹੜਾ ਕਿ ਤਿੰਨ ਚਾਰ ਨਿੰਬੂਆਂ ਦਾ ਰਸ ਲੈ ਲੈਣਾ।
ਠੀਕ
ਠੀਕ ਹੈ, ਜਿਵੇਂ ਆਪਾਂ ਇੰਨਾ ਕੁ ਰਸ ਲਿਆ, ਇਹ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ।
ਹੂੰ ਹੂੰ ਠੀਕ।
ਠੀਕ ਹੈ ਜੀ।
ਪਵਨ ਖਰਾਬ ਕਿੰਨਾ ਚਿਰ ਨਹੀਂ ਹੁੰਦਾ ਸਾਰਾ?
ਇਹ ਖਰਾਬ ਨਹੀਂ ਹੁੰਦਾ ਜੀ, ਭਾਵੇਂ ਤੁਸੀਂ ਇਹਨੂੰ ਪੰਦਰਾਂ ਦਿਨ ਸਟੋਰ ਕਰਕੇ ਰੱਖ ਲਓ।
ਠੀਕ।
ਹਾਂਜੀ ਸੰਧੂ ਸਾਹਿਬ, ਹਜੇ ਬਣ ਕੇ ਨਹੀਂ ਤਿਆਰ ਹੋਈਗੀ, ਇਹਨੂੰ ਆਪਾਂ ਇਸੇ ਤਰ੍ਹਾਂ ਨਹੀਂ ਰੱਖਣਾ।
ਇਹਦੀ ਬਣੂਗੀ ਕੀ ਚੀਜ਼? ਠੀਕ
ਇਹਦੀ ਆਪਾਂ ਇਹੋ ਜਿਹੀ ਚੀਜ਼ ਬਣਾ ਕੇ ਰੱਖਾਂਗੇ ਜਿਹੜੀ ਆਪਾਂ ਹੀ ਪੰਦਰਾਂ ਦਿਨਾਂ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਊਗੀ, ਪਰ ਰੱਖਣੀ ਫਰਿੱਜ ਦੇ ਵਿੱਚ ਹੀ ਆ, ਕਿਉਂਕਿ ਹੁਣ ਗਰਮੀਆਂ ਆ ਗਈਆਂ, ਬਾਹਰ ਇਹ ਖਰਾਬ ਹੋ ਸਕਦੀ ਹੈ, ਫਰਿੱਜ ਦੇ ਵਿੱਚ ਇਹਨੂੰ ਕੁਝ ਵੀ ਨਹੀਂ ਹੋਊਗਾ।
ਠੀਕ ਠੀਕ ਆ।
ਹੁਣ ਆਪਾਂ ਇਹਨੂੰ ਸਾਰਿਆਂ ਨੂੰ ਕਰ ਲਾਂਗੇ ਜੀ ਗ੍ਰੈਂਡ।
ਹਾਂਜੀ।
ਹਾਂਜੀ, ਇਹਨੂੰ ਆਪਾਂ ਹੁਣ ਸਾਰੇ ਨੂੰ ਥੋੜਾ ਥੋੜਾ ਕਰਕੇ ਮਿਕਸੀ ਵਾਲੇ ਜੱਗ ਦੇ ਵਿੱਚ ਪਾਉਂਦੇ ਜਾਵਾਂਗੇ ਤੇ ਇਹਨੂੰ ਆਪਾਂ ਜਿਹੜਾ ਕਿ ਗ੍ਰੈਂਡ ਕਰ ਲੈਣਾ।
ਠੀਕ ਆ। ਪਵਨ ਕੰਮ ਤਾਂ ਸੌਖਾ ਹੀ ਸੀ ਜਮਾਂ ਯਾਰ।
ਹਾਂਜੀ, ਤੇ ਦੋਸਤੋ ਇਹ ਜਿਹੜਾ ਕਿ ਇਸੇ ਤਰ੍ਹਾਂ ਗ੍ਰੈਂਡ ਨਹੀਂ ਹੋਣਾਗਾ, ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਜਿਹੜਾ ਕਿ ਪਾਣੀ ਪਾ ਕੇ ਗ੍ਰੈਂਡ ਕਰਾਂਗੇ।
ਹੂੰ ਹੂੰ
ਹਾਂਜੀ, ਹੁਣ ਆਪਾਂ ਇਹਨੂੰ ਕਰ ਲਈਏ ਗ੍ਰੈਂਡ।
ਹਾਂਜੀ, ਆਪਾਂ ਜਿਹੜਾ ਕਿ ਸਾਰਾ ਮਿਕਸਚਰ ਆ ਜਿਹੜਾ ਪੀਸ ਲਿਆ ਹੈਗਾ।
ਠੀਕ ਆ।
ਹਾਂਜੀ, ਤੇ ਹੁਣ ਆਪਾਂ ਕੀ ਕਰਾਂਗੇ ਉਹ ਵੀ ਤੁਹਾਨੂੰ ਦੱਸ ਦਿੰਨੇ ਆ।
ਅੱਛਾ, ਐਵੇਂ ਤਾਂ ਬਣ ਗਿਆ।
ਹਾਂਜੀ, ਇਸ ਤਰ੍ਹਾਂ ਦਾ ਸਮੂਥ ਜਿਹਾ ਪੇਸਟ ਸਾਰਾ ਬਣਾ ਲੈਣਾ, ਠੀਕ ਹੈ ਜੀ।
ਠੀਕ ਆ।
ਹਾਂਜੀ, ਤੇ ਦੋਸਤੋ ਤੁਸੀਂ ਇਹ ਸਾਰੀਆਂ ਚੀਜ਼ਾਂ ਭੁੰਨ ਕੇ ਵੀ ਪਾ ਸਕਦੇ ਹੋ, ਪਰ ਇਸੇ ਤਰ੍ਹਾਂ ਵੀ ਪਾਉਂਗੇ ਤਾਂ ਕੋਈ ਚੱਕਰ ਨਹੀਂਗਾ। ਹੁਣ ਆਪਾਂ ਇਸ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਆ ਉਹ ਤੁਹਾਨੂੰ ਮੈਂ ਦੱਸ ਦਿੰਨੀ ਆ।
ਠੀਕ।
ਆਪਾਂ ਲਏ ਆ ਜੀ ਇੱਧਰ ਸਿਲੀਕੋਨ ਦੇ ਮੋਲਡ।
ਅੱਛਾ।
ਸਿਲੀਕੋਨ ਮੋਲਡ ਵੀ ਲੈ ਸਕਦੇ ਤੁਸੀਂ, ਕੋਈ ਵੀ ice cube ਵਾਲੀ ਟਰੇ ਲੈ ਸਕਦੇ ਹੋ। ਤੇ ਇਹਦੇ ਵਿੱਚ ਆਪਾਂ ਜਿਹੜਾ ਕਿ ਇਹਨਾਂ ਨੂੰ ਕਰ ਦਾਂਗੇ ਸੈੱਟ।
ਹੂੰ ਹੂੰ। ਅੱਛਾ, ਆਹ ਦਿਖਾਉਂਦੀ ਸੀ ਵੀਡੀਓ ਦੇ ਅੱਗੇ ਅੱਗੇ ਤੋਂ।
ਹਾਂਜੀ, ਪਰ ਇਹਦੇ ਨਾਲ ਇਹ ਆ ਵੀ ਥੋੜਾ ਜਿਹਾ ਆਈਡੀਆ ਹੋ ਜਾਂਦਾ ਆਪਾਂ ਨੂੰ, ਇਹ ਹੋ ਜਾਂਦਾ ਵੀ ਇੱਕ ਕਿਊਬ ਆਪਾਂ ਡੇਲੀ ਦਾ ਜਾਣੀ ਕਿ ਜਾਂ ਦੋ ਟਾਈਮ ਜਾਂ ਇੱਕ ਟਾਈਮ ਇਹ ਆਪਾਂ ਲੈਣਾ ਹੈ। ਹਾਂਜੀ, ਇਹ ਆਪਾਂ ਸਾਰੇ ice cube ਦੇ ਵਿੱਚ ਜਾਣੀ ਕਿ ਮੋਲਡ ਦੇ ਵਿੱਚ ਪਾ ਲਿਆ, ਤੇ ਇੱਧਰ ਆਪਾਂ ਆਹ ਵਾਲੇ ਵੀ ਜਿੰਨਾ ਬਚਿਆ ਸੀ ਸਾਰਾ ਆਪਾਂ ਪੇਸਟ ਇਹਦੇ ਵਿੱਚ ਪਾ ਲਿਆ।
ਲੈ,
ਤੇ ਹੁਣ ਆਪਾਂ ਫ੍ਰਿਜ ਦੇ ਵਿੱਚ ਰੱਖ ਦਿੰਦੇ ਆ ਜੀ। ਇਹ ਕਿਊਬ ਆ ਜਿਹੜੇ ਕਿ ਜੰਮ ਜਾਣਗੇ, ਤੇ ਇੱਕ ਕਿਊਬ ਆਪਾਂ ਮਾਰਨਿੰਗ ਜਿਹੜਾ ਕਿ ਲੈਣਾ ਤੇ ਇੱਕ ਆਪਾਂ ਜਿਹੜਾ ਕਿ ਸ਼ਾਮ ਨੂੰ ਲੈ ਸਕਦੇ ਆ। ਤੇ ਇਹਦੇ ਨਾਲ ਤੁਹਾਡਾ weight ਵੀ ਬਹੁਤ ਲਾਸ ਹੋਊਗਾ, ਨਾਲੇ ਤੁਹਾਨੂੰ ਹਾਜ਼ਮਾ ਵੀ ਵਧੀਆ ਰਹੂਗਾ ਤੇ ਹੋਰ ਵੀ ਸਾਰੀਆਂ ਪੇਟ ਦੀਆਂ ਪ੍ਰੋਬਲਮਸ ਜਿਹੜੀਆਂ ਦੂਰ ਹੋਣਗੀਆਂ ਤੁਹਾਨੂੰ। ਲਓ ਜੀ, ਆਪਣੇ ਕਿਊਬਸ ਆ ਜਿਹੜੇ ਬਣ ਕੇ ਹੋ ਗਏ ਆ ਤਿਆਰ, ਤੇ ਇਹਨਾਂ ਨੂੰ ਆਪਾਂ ਕੀ ਕਰਨਾ, ਇੱਕ ਇੱਕ ਜਿਹੜਾ ਤੁਸੀਂ ਸਵੇਰੇ ਸ਼ਾਮ ਹੈ ਪੀਣਾ ਹੈਗਾ।
ਵਾਓ,
ਕੀ ਕਰਨਾ, ਆਪਾਂ ਇੱਕ ਲੈਣਾ ਤੇ ਇਹਦੇ ਵਿੱਚ ਤੁਸੀਂ ਗਰਮ ਪਾਣੀ ਪਾ ਕੇ ਵੀ ਪੀ ਸਕਦੇ ਹੋ, ਤੇ ਜੇ ਤੁਸੀਂ ਠੰਡਾ ਪਾਣੀ ਪਾ ਕੇ ਪੀਣਾ ਤਾਂ ਠੰਡਾ ਪਾਣੀ ਪਾ ਕੇ ਵੀ ਪੀ ਸਕਦੇ ਹੋ।
ਆ ਤਾਂ ਪਵਨ ਕੰਮ ਹੀ ਬਹੁਤ ਸੌਖਾ ਹੈ।
ਹਾਂਜੀ
ਤੇ ਸੋ ਦੋਸਤੋ, ਜਾਣਕਾਰੀ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ।
ਹਾਂਜੀ
ਤੇ ਆਪਣਾ ਆਪਣਾ ਭਾਰ ਘਟਾ ਕੇ ਹੁਣ ਭਾਰ ਤੋਲ ਲਿਓ, ਤੇ ਭਾਰ ਜਦੋਂ ਘਟ ਗਿਆ ਤੇ ਉਹਦਾ ਵੀ ਸਾਨੂੰ ਜ਼ਰੂਰ ਦੱਸਿਓ ਵੀ ਕਿੰਨਾ ਕਿੰਨਾ ਦਾ ਘਟਿਆ।
ਹਾਂਜੀ, ਤੇ ਡੇਲੀ ਬਣਾ ਕੇ ਪੀਓ ਤੇ ਭਾਰ ਆ ਜਿਹੜਾ ਕਿ ਘਟਾਓ।